ਰੌਣਕਾਂ, ਮੰਦਿਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਨੇ ਸ਼ਰਧਾਲੂ, ਕੰਜਕ ਪੂਜਾ ਕਰਕੇ ਲੈ ਰਹੇ ਨੇ ਆਸ਼ੀਰਵਾਦ। ਸੋ ਮੰਦਿਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚ ਰਹੇ ਨੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਦੇ ਲਈ। ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਸ਼ਰਧਾਲੂ ਮੱਥਾ ਟੇਕ ਰਹੇ ਨੇ, ਨਤਮਸਤਕ ਹੋ ਰਹੇ ਨੇ।
ਪੂਰੇ ਭਾਰਤ ਅੰਦਰ ਜਿਸ ਤਰੀਕੇ ਨਾਲ ਚੇਤ ਦੇ ਨਰਾਤੇ ਵੱਡੇ ਪੱਧਰ ਤੇ ਮਨਾਏ ਜਾ ਰਹੇ ਸੀ, ਵੱਖ-ਵੱਖ ਦੇਵੀਆਂ ਮਾਤਾ ਦੀ ਜਿਹੜੀ ਪੂਜਾ ਕੀਤੀ ਜਾ ਰਹੀ ਸੀ, ਉਸ ਤੋਂ ਬਾਅਦ ਜੇ ਗੱਲ ਕਰੀਏ ਅੱਜ ਦੁਰਗਾ ਅਸ਼ਟਮੀ ਜਿਹੜੀ ਆ ਬੜੇ ਵੱਡੇ ਪੱਧਰ ਤੇ ਹਰ ਮੰਦਰਾਂ ਵਿੱਚ ਜਿਹੜਾ ਮਨਾਈ ਜਾ ਰਹੀ ਆ ਤੇ ਵੱਡੇ ਪੱਧਰ ਤੇ ਜਿਹੜੇ ਸ਼ਰਧਾਲੂ ਨੇ ਮੰਦਰਾਂ 'ਚ ਪਹੁੰਚ ਕੇ ਨਤਮਸਤਕ ਹੋ ਰਹੇ ਨੇ। ਜਿੱਥੇ ਸੰਸਾਰ ਦੀ ਸੁੱਖ ਮੰਗ ਰਹੇ ਨੇ, ਉੱਥੇ ਪਰਿਵਾਰਾਂ ਦੀ ਸੁੱਖ ਮੰਗੀ ਜਾ ਰਹੀ ਹੈ। ਨਾਲ ਨਾਲ ਕਿਤੇ ਨਾ ਕਿਤੇ ਅੱਜ ਜਿਹੜੀ ਜੋਤਾਂ ਦੀ ਗੱਲ ਹੁੰਦੀ ਹੈ ਉਹ ਵੀ ਜਗਾਈ ਜਾ ਰਹੀ ਹੈ, ਕੰਜਕਾਂ ਪੂਜੀਆਂ ਜਾ ਰਹੀਆਂ ਨੇ। ਵੱਡੇ ਪੱਧਰ ਤੇ ਮੰਦਰਾਂ 'ਚ ਰੌਣਕਾਂ ਲੱਗੀਆਂ। ਤੁਸੀਂ ਦੇਖ ਰਹੇ ਹੋ ਕਿ ਵੱਡੇ ਪੱਧਰ ਤੇ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਇੱਥੇ ਕੰਜਕਾਂ ਨੂੰ ਜਿਹੜਾ ਅੱਜ ਪੂਜਿਆ ਜਾ ਰਿਹਾ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਮੰਦਰਾਂ ਦੇ ਅੰਦਰ ਇੱਥੇ ਪ੍ਰਸ਼ਾਦ ਭੇਟ ਕੀਤਾ ਜਾ ਰਿਹਾ ਤੇ ਮਹਾਮਾਈ ਦੀ ਜਿਹੜੇ ਗੁਣਗਾਨ ਗਾਏ ਜਾ ਰਹੇ ਨੇ ਤੇ ਨਾਲ ਨਾਲ ਕਿਤੇ ਨਾ ਕਿਤੇ ਬਖਸ਼ਿਸ਼ਾਂ ਅਸੀਸਾਂ ਲਈਆਂ ਜਾਏ ਲਈਆਂ ਜਾ ਰਹੀਆਂ ਨੇ ਮਹਾਮਾਈ ਕੋਲੋਂ ਕਿ ਜਿਹੜੇ ਇਸ ਨਰਾਤਿਆਂ ਨੂੰ ਲੈ ਕੇ ਜਿਹੜੇ ਚੇਤ ਦੇ ਨਰਾਤੇ ਖਾਸ ਦੱਸੇ ਜਾਂਦੇ ਆ, ਕਿਉਂਕਿ ਇਸੇ ਨਰਾਤਿਆਂ ਦੇ ਵਿੱਚ ਹੀ ਜਿਹੜੀ ਗੱਲ ਕਰੀਏ ਤਾਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਦਾ ਜਨਮ ਹੁੰਦਾ ਹੈ, ਉਸ ਨੂੰ ਲੈ ਕੇ ਵੀ ਕਾਫੀ ਜਿਹੜਾ ਇਹ ਜਿਹੜੇ ਨਰਾਤੇ ਖਾਸ ਹੁੰਦੇ ਨੇ। ਸਾਡੇ ਨਾਲ ਸ਼ਰਧਾਲੂ ਮੌਜੂਦ ਨੇ।
ਉਹ ਸੱਚੇ ਦਰਬਾਰ ਕੀ ਜੈ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਨਰਾਤਿਆਂ ਦੇ ਉਤਸਵ ਦੇ ਵਿੱਚ ਪਹੁੰਚੇ ਹੋ, ਇੱਥੇ ਵੱਡੇ ਪੱਧਰ ਤੇ ਰੌਣਕਾਂ ਲੱਗੀਆਂ ਨੇ, ਕਿੰਨਾ ਕੁ ਉਤਸ਼ਾਹ ਹੁੰਦਾ ਹੈ ਇਹਨਾਂ ਸਾਰੇ ਅੱਜ?
ਨਰਾਤੇ ਸਾਲ 'ਚ ਦੋ ਵਾਰਾਂ ਹੁੰਦੇ ਨੇ ਤੇ ਇਹ ਚੇਤ ਦੇ ਨਰਾਤੇ ਜਿਹੜੇ ਆ ਬਹੁਤ ਸ਼ੁਭ ਗਿਣੇ ਗਏ ਨੇ, ਕਿਉਂਕਿ ਪ੍ਰਭੂ ਰਾਮ ਜੀ ਦਾ ਜਨਮ ਦਿਹਾੜਾ ਵੀ ਆਉਂਦਾ। ਇਸ ਕਰਕੇ ਨਰਾਤੇ ਰੱਖਣ ਤੋਂ ਬਾਅਦ ਅੱਜ ਜੋਤ ਅਸ਼ਟਮੀ ਜਿਹਨੂੰ ਕਹਿੰਦੇ ਆ ਆਪਾਂ, ਬੜੇ ਸ਼ਰਧਾ ਦੇ ਉਤਸ਼ਾਹ ਨਾਲ ਤੁਸੀਂ ਦੇਖ ਰਹੇ ਹੋ ਮੰਦਰਾਂ ਵਿੱਚ ਕਈ ਸੁੱਖਣਾ ਕਈਆਂ ਨੇ ਸੁੱਖਿਆ ਹੁੰਦੀਆਂ ਬੱਚਿਆਂ ਦੀਆਂ। ਮਾਤਾ ਜੀ ਦਾ ਰੂਪ ਜਿਹੜਾ ਕੰਜਕ ਦੇ ਰੂਪ ਵਿੱਚ ਦੇਖਿਆ ਜਾਂਦਾ ਔਰ ਕੰਜਕਾਂ ਨੂੰ ਘਰਾਂ ਦੇ ਵਿੱਚ ਇੱਕ ਪੂਜਿਆ ਜਾਂਦਾ, ਉਹਦੇ ਮੁਤਾਬਕ ਹਰ ਘਰ 'ਚ ਜੋਤ ਜਗਦੀ ਆ ਔਰ ਬਹੁਤ ਸ਼ਰਧਾ ਦੇ ਇਸ ਮੰਦਿਰ ਦੇ ਵਿੱਚ ਮਤਲਬ ਵੀ ਸਾਰਾ ਅਜਨਾਲਾ ਸ਼ਹਿਰ ਇੱਥੇ ਨਤਮਸਤਕ ਹੁੰਦਾ ਨਰਾਤਿਆਂ ਤੋਂ ਲੈ ਕੇ ਤੇ ਅਸ਼ਟਮੀ ਤੱਕ ਔਰ ਬਹੁਤ ਪਵਿੱਤਰ ਦਿਹਾੜ ਗਿਣਿਆ ਗਿਆ।
ਜਿੱਥੇ ਪਰਿਵਾਰ ਦੀ ਸੁੱਖ ਮੰਗੀ ਜਾਂਦੀ ਹੈ, ਸੰਸਾਰ ਦੀ ਵੀ ਸੁੱਖ ਮੰਗੀ ਜਾਂਦੀ ਹੈ ਨਾਲ ਨਾਲ।
ਸਰਬੱਤ ਦੇ ਭਲੇ ਦੇ ਵਾਸਤੇ ਕੰਮ ਹੁੰਦਾ ਔਰ ਸਾਰੀ ਸੰਗਤ ਰਲ ਮਿਲ ਕੇ ਇਹ ਇੱਥੇ ਇਹ ਅਸ਼ਟਮੀ ਦਾ ਇੱਕ ਭਾਈਚਾਰੇ ਦਾ ਸੰਦੇਸ਼ ਆ, ਬਹੁਤ ਵਧੀਆ।
ਬਿਲਕੁਲ ਜੀ, ਸਾਡੇ ਨਾਲ ਕੁਝ ਮਹਿਲਾਵਾਂ ਵੀ ਮੌਜੂਦ ਨੇ। ਹਾਂਜੀ, ਕੀ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਪਹੁੰਚੇ ਹੋ ਅੱਜ ਦੁਰਗਾ ਅਸ਼ਟਮੀ ਆ?
ਸੈਲੀਬ੍ਰੇਸ਼ਨ ਹੁੰਦੀ ਹੈ ਇਸ ਦੀ ਔਰ ਅਸੀਂ ਇੱਥੇ ਨਤਮਸਤਕ ਹੋਣ ਆਏ ਹਾਂ ਤੇ ਸਰਬੱਤ ਦਾ ਭਲਾ ਮੰਗਦੇ ਹਾਂ।
ਬਿਲਕੁਲ, ਅੱਜ ਪਰਿਵਾਰ ਦੀ ਸੁੱਖ ਮੰਗੀ ਹੈ, ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਪਰ ਜ਼ਿਆਦਾ ਗੱਲ ਕਰੀਏ ਬੜੀ ਕਾਫੀ ਕਰੜੀ ਮਿਹਨਤ ਵੀ ਹੁੰਦੀ ਹੈ ਨਰਾਤਿਆਂ 'ਚ, ਕਿਉਂਕਿ ਵਰਤ ਰੱਖਣੇ ਹੁੰਦੇ ਆ, ਫਿਰ ਬੜੀਆਂ ਚੀਜ਼ਾਂ ਦਾ ਪਰਹੇਜ਼ ਵੀ ਕਰਨਾ ਹੁੰਦਾ ਹੈ।
ਜੀ ਜੀ ਨਰਾਤੇ ਦੇ ਅ, ਸਾਰੇ ਲੋਕ ਨਹੀਂ ਰੱਖਦੇ, ਕੁਝ ਲੋਕ ਰੱਖਦੇ ਆ, ਕੁਝ ਸੁਖਨਾ ਮੰਗੀ ਹੁੰਦੀ ਹੈ ਕਈਆਂ ਨੇ, ਉਹ ਰੱਖਦੇ ਆ ਤੇ ਜਿਹੜੇ ਵਰਤ ਰੱਖਦੇ ਉਹਦੇ ਵਿੱਚ ਅ, ਕੁੱਟੂ ਦਾ ਆਟਾ ਖਾਧਾ ਜਾਂਦਾ ਹੈ ਤੇ ਇਹ ਬਹੁਤ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ ਪਰ- ਇਹ ਤਿਉਹਾਰ।
ਨਵਰਾਤਰੇ ਖਾਸ ਹੈਗੇ ਕਿਉਂਕਿ ਰਾਮ ਜੀ ਆਦਿ ਅਨੰਤ ਹੈਗੇ जन्म नहीं हुआ उससे पहले भी राम रहे, जन्म हुए के बाद भी राम है। उसके बाद में ये तो नवरात्रे जो मनाए जा रहे हैं, इसमें जो नौ दुर्गा देवियों की puja है, ये तो निशुंभ और शुंभ राक्षस दो हुए रहे। ਇਹਨਾਂ ਨੂੰ ਮਾਰਨ ਵਾਸਤੇ ਦੇਵੀਆਂ ਨੂੰ ਪ੍ਰਗਟ किए थे सारे देवताओं मिलकर। हर देवता अपनी अपनी शक्ति माता ਨੂੰ प्र- दिए थे। हर देवता ने अपने अपने अस्त्र दिए थे। उन्हीं अस्त्र और शक्तियां इकट्ठी हुई और दुर्गा जी का रूप धारण करके उन राक्षसा का वध किया रहा।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਅਸੀਂ ਇਸ ਵੇਲੇ ਮੰਦਿਰ ਦੇ ਅੰਦਰ ਮੌਜੂਦ ਸੀਗੇ, ਜਿੱਥੇ ਕਿ ਮੰਦਰਾਂ 'ਚ ਰੌਣਕਾਂ ਲੱਗੀਆਂ ਨੇ। ਵੱਡੇ ਪੱਧਰ ਤੇ ਸ਼ਰਧਾਲੂ ਜਿਹੜੇ ਨੇ ਇੱਥੇ ਨਤਮਸਤਕ ਹੋ ਰਹੇ ਨੇ, ਮਹਾਰਾਣੀ ਦੀਆਂ ਅਸੀਸਾਂ ਲੈ ਰਹੇ ਨੇ, ਨਾਲ ਨਾਲ ਕਿਤੇ ਨਾ ਕਿਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India News Punjab ਦੇ ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।